ਅਟਵਾਲ ਹਾਊਸ ਦੇ ਮਾਲਕ ਸਮਾਜ ਸੇਵੀ ਮਨਦੀਪ ਸਿੰਘ ਗੋਰਾ ਤੇ ਹਮਲਾ ਕਰਕੇ ਫਰਾਰ ਚੱਲ ਰਹੇ ਰਿਤੇਸ਼ ਉਰਫ ਰਾਹੁਲ ਹਾਲੇ ਤੱਕ ਪੁਲਿਸ ਦੀ ਗ੍ਰਿਫਤਾਰੀ 'ਚੋਂ ਫਰਾਰ ਚੱਲ ਰਿਹਾ ਤੇ ਪੁਲਿਸ ਦੇ ਵੱਲੋਂ ਟੀਮਾਂ ਬਣਾ ਕੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਰਾਹੁਲ ਦੀ ਸੂਚਨਾ ਦੇਣ ਵਾਲੇ ਨੂੰ ਗੋਰਾ ਨੇ ਆਪਣੇ ਵੱਲੋਂ ਇੱਕ ਲੱਖ ਰੁਪਏ ਦੀ ਨਕਦੀ ਰਾਸ਼ੀ ਦੇਣ ਦਾ ਵੀ ਐਲਾਨ ਕੀਤਾ ਹੋਇਆ, ਪਰ ਹਾਲੇ ਤੱਕ ਪੁਲਿਸ ਰਾਹੁਲ ਤੱਕ ਨਹੀਂ ਪਹੁੰਚ ਪਾਈ ਹੈ। ਤੇ ਪੁਲਿਸ ਦੇ ਵੱਲੋਂ ਫਿਲੌਰ ਦੀ ਲੱਕੜ ਮੰਡੀ ਇਲਾਕੇ ਦੇ ਵਿੱਚ ਸਥਿਤ ਰਾਹੁਲ ਦੇ ਘਰ ਦੀ ਤਲਾਸ਼ੀ ਲਈ ਗਈ ਹੈ ਤੇ ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਫਿਲੌਰ ਅਮਨ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਨੂੰ ਰਾਹੁਲ ਦੇ ਘਰੋਂ ਤਲਾਸ਼ੀ ਲੈਣ ਤੇ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਤੇ ਇੱਕ ਹਜ਼ਾਰ ਚਾਰ ਸੌ ਅਮਰੀਕੀ ਡਾਲਰ ਤੋਂ ਇਲਾਵਾ ਇੱਕ ਰਾਈਫਲ ਤੇ ਬਾਰਾਂ ਬੋਰ ਅਤੇ ਚਾਰ ਜਿੰਦਾ ਕਾਰਤੂਸ ਅਤੇ ਸੱਤ ਪੁਆਇੰਟ ਪੈਂਹਠ ਐਮ ਐਮ ਦੇ ਦੋ ਜਿੰਦਾ ਕਾਰਤੂਸ ਬਰਾਮਦ ਹੋਏ ਹਨ। ਤੇ ਉਹਨਾਂ ਨੇ ਦੱਸਿਆ ਕਿ ਰਾਹੁਲ ਦੀ ਭਾਲ ਜਾਰੀ ਹੈ। ਤੇ ਦੱਸਣਯੋਗ ਗੱਲ ਹੈ ਕਿ ਪੁਲਿਸ ਨੇ ਰਾਹੁਲ ਤੋਂ ਇਲਾਵਾ ਉਸਦੇ ਪਰਿਵਾਰਿਕ ਮੈਂਬਰਾਂ ਅਤੇ ਕੁਝ ਹੋਰਨਾਂ ਸਹਿਯੋਗੀਆਂ ਵਿਰੁੱਧ ਵੀ ਮੁਕੱਦਮਾ ਦਰਜ ਕੀਤੇ ਹਨ ਅਤੇ ਕੁਝ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਆਪਰੇਸ਼ਨ ਚਲਾਇਆ ਸੀ ਤੇ ਉਹਦੇ ਵਿੱਚ ਕੀ ਕੀ ਤੁਹਾਨੂੰ ਅਹ, ਬਰਾਮਦ ਹੋਇਆ ਸਰ, ਉਹਦੇ ਬਾਰੇ ਕੀ?
ਇੱਦਾਂ ਕਿ ਜੀ ਇੱਕ ਨਾ ਅਠਾਰਾਂ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਅਟਵਾਲ ਕਲੋਨੀ ਦੇ ਵਿੱਚ, ਜਿਹਦੇ ਵਿੱਚ ਮਨਦੀਪ ਸਿੰਘ ਗੋਰਾ, ਉਹਨਾਂ ਦੇ ਜਿਹੜੇ ਪਾਰਟਨਰ ਨੇ, ਜਿਹੜੇ ਅਹ, ਅਹ, ਨਾਲ ਦੇ ਸਾਥੀ ਨੇ, ਉਹਨਾਂ ਦੇ ਗਨ ਸ਼ਾਟ ਹੋ ਗਿਆ ਸੀਗਾ। ਤੇ ਜੋ ਗਨ ਸ਼ਾਟ ਕੀਤਾ ਗਿਆ ਸੀ, ਉਹ ਦੋ ਮੌਕੇ ਤੇ ਦੋ ਬੰਦੇ ਸੀਗੇ, ਰਿਤੇਸ਼ ਤੇ ਅਮਨਦੀਪ, ਜਿਹੜੀ ਕਾਲੀ ਥਾਰ ਚ ਆਏ ਸੀ ਤੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਸੀਗਾ। ਲਾਈਫ ਸੇਫ ਹੋ ਗਈ ਸੀ, ਪਰ ਉਹਨਾਂ ਦੇ ਲੈਗ ਦੇ ਉੱਤੇ ਉਹਨਾਂ ਦੇ ਫਾਇਰ ਹੋ ਗਏ ਸੀ। ਉਹਦੇ ਵਿੱਚ ਇੱਕ ਕੇਸ ਰਜਿਸਟਰ ਕੀਤਾ ਗਿਆ ਸੀ ਤਿੰਨ ਸੌ ਸੱਤ ਆਰਮਜ਼ ਐਕਟ ਦੇ ਵਿੱਚ, ਤਿੰਨ ਸੌ ਛੱਤੀ ਨੰਬਰ। ਉਹਦੇ ਬਾਅਦ ਫਿਰ ਜਦੋਂ ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਅੱਗੇ ਉਹਦੇ ਕੋ ਐਕਿਊਜ਼ ਸੀਗੇ, ਇੱਕ ਕਰਨ, ਇੱਕ ਗੁਰਕੀਰਤ, ਉਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਉਹਨਾਂ ਤੋਂ ਜਿਹੜੀ ਵਾਰਦਾਤ ਯੂਜ਼ ਹੋਈ ਸੀ ਗੱਡੀ ਥਾਰ, ਉਹ ਬਰਾਮਦ ਕਰ ਲਈ ਗਈ ਸੀ। ਤਦ ਦੇ ਜਿਹੜੇ ਇਹ ਦੋਨੋਂ ਬੰਦੇ ਐ, ਇਹ ਦੋਨੋਂ ਫਰਾਰ ਸੀਗੇ, ਅਮਨਦੀਪ ਤੇ ਰਿਤੇਸ਼। ਇਹਨਾਂ ਦੇ ਪਰਿਵਾਰ ਦੇ ਉ- ਵੀ ਮੈਂਬਰ ਜਿਹੜੇ ਉਹ ਨੋਮੀਨੇਟ ਹੋਏ ਆ ਵਿੱਚ, ਤੇ ਇਹ ਸਾਰੇ ਲੋਕ ਤਦ ਦੇ ਭਗੌੜੇ ਆ। ਤੇ ਇਹਨਾਂ ਦੇ ਫਿਰ ਅਰੈਸਟ ਵਾਰੰਟ ਤੇ ਸਰਚ ਵਾਰੰਟ ਲਏ ਗਏ ਸੀ ਸਾਡੇ ਸਾਡੇ ਵੱਲੋਂ ਮਾਨਯੋਗ ਅਦਾਲਤ ਤੋਂ, ਤੇ ਉਹਦੇ ਹੀ ਰਿਗਾਰਡਿੰਗ ਕੱਲ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ ਇਹਨਾਂ ਦੇ ਘਰ ਦਾ। ਉਹਦੇ ਵਿੱਚ ਫਰਦਰ ਰਿਕਵਰੀਆਂ ਹੋਈਆਂ। ਉਹਦੇ ਵਿੱਚ ਇੱਕ ਤੇ ਅਹ, ਬਾਰਾਂ ਬੋਰ ਰਾਈਫਲ ਬਰਾਮਦ ਹੋਈ ਹੈ, ਉਹਦੇ ਚਾਰ ਰੌਂਦ ਬਰਾਮਦ ਹੋਏ ਹੈ। ਉਸ ਤੋਂ ਇਲਾਵਾ ਦੋ ਰੌਂਦ ਸੱਤ ਪੁਆਇੰਟ ਛੇ ਐਮ ਐਮ ਦੇ ਬਰਾਮਦ ਹੋਏ ਹੈ ਤੇ ਉਸ ਤੋਂ ਇਲਾਵਾ ਇਹਦੇ ਵਿੱਚ ਮਨੀ ਵੀ, ਕੈਸ਼ ਵੀ ਰਿਕਵਰ ਕੀਤਾ ਗਿਆ ਹੈ। ਇੰਡੀਅਨ ਕਰੰਸੀ ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਬਰਾਮਦ ਹੋਈ ਹੈ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਫੋਰਨ ਕਰੰਸੀ ਵੀ ਬਰਾਮਦ ਹੋਈ ਹੈ, ਯੂਐਸ ਡਾਲਰ ਬਰਾਮਦ ਹੋਇਆ ਹੈ ਚੌਦਾਂ ਸੌ।
ਤੇ ਇਹ ਜੋ ਰਿਕਵਰੀ ਹੋਈ ਹੈ ਕੱਲ, ਇਹ ਸਰਚ ਵਾਰੰਟ ਦੇ ਦੌਰਾਨ ਹੋਈ ਹੈ। ਸਰਚ ਕੀਤਾ ਗਿਆ ਸੀ ਉਹਨਾਂ ਦੇ ਘਰ ਨੂੰ ਤੇ ਉਹਦੇ ਵਿੱਚ ਪ੍ਰਾਈਵੇਟ ਵਿਟਨੈਸਿਸ ਰੱਖੇ ਗਏ ਸੀਗੇ, ਮੋਤਬਰ ਬੰਦੇ ਲਿਆਂਦੇ ਗਏ ਸੀ, ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀ ਮੌਕੇ ਤੇ, ਤੇ ਪ੍ਰੋਪਰ ਸਰਚ ਚਲਾਈ ਗਈ ਘਰ ਦੀ ਤੇ ਘਰ ਦੇ ਵਿੱਚ ਉਹਦੀ ਇਹ ਚੀਜ਼ਾਂ ਬਰਾਮਦ ਹੋਈਆਂ।
ਸਰ, ਦਾ ਮੇਨ ਅਕਿਊਜ਼ਡ ਦਾ ਫਿਲਹਾਲ ਉਹ ਸਥਿਤੀ ਕੀ ਹੈ ਉਹਦੀ, ਕਿੱਥੇ ਹੋਇਆ ਹੈ, ਕਿਸ ਸਟੇਟਸ ਕੀ ਹੈ ਉਹਦਾ?
ਨਹੀਂ, ਉਹ ਐਬਸਕੌਂਡ ਹੈ ਜੀ ਤੇ ਉਹਦੀ ਅੱਗੇ ਸਾਡੇ ਵੱਲੋਂ ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਾਰੰਟ ਲੈ ਲਏ ਗਏ ਨੇ, ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲੇਗੀ ਤੇ ਬਾਕੀ ਅਸੀਂ ਉਹਨੂੰ ਟੀਮਾਂ ਲੱਗੀਆਂ ਹੋਈਆਂ ਤੇ ਉਹਦੇ ਕੋ ਐਕਿਊਜ਼ ਤੇ ਫੜੇ ਗਏ ਆ ਤਿੰਨ ਬੰਦੇ, ਉਸ ਆਲਰੇਡੀ ਉਸ ਮੁਕੱਦਮੇ 'ਚ ਆਲਰੇਡੀ ਰਾਉਂਡ ਅਪ ਹੋ ਚੁੱਕੇ ਆ।
ਸਰ, ਇਹ ਮਦਰ ਫਾਦਰ ਤੇ ਵੀ ਐਫ I R launch ਕੀਤੀ ਗਈ ਸੀ।
ਬਿਲਕੁਲ ਜੀ ਬਿਲਕੁਲ, ਉਹਨਾਂ ਵੱਲੋਂ ਵੀ, ਉਹਨਾਂ ਤੇ ਵੀ ਅਹ, ਚੱਲ ਰਹੀ ਹੈ ਇੱਕ ਸੌ ਵੀਹ ਵਿੱਚ ਤੇ ਇਹਨਾਂ ਦੇ ਫਾਦਰ ਸਾਹਿਬ ਹੈ ਤੇ ਇੱਕ ਹੋਰ ਕੇਸ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਇਹਨਾਂ ਵੱਲੋਂ ਪਨਾਹ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਵੀ ਪੰਜ ਬੰਦੇ ਨੋਮੀਨੇਟ ਹੈ।
ਸਰ।
ਸਰ, ਕਹਿ ਰਹੇ ਅਕਿਊਜ਼ਡ ਜਿਹੜਾ ਉਹ ਵੀ ਬਾਹਰ ਵਿਦੇਸ਼ ਵਿੱਚ ਭੱਜ ਗਿਆ ਸਰ, ਉਹ ਉਹਦੇ ਬਾਰੇ ਕੀ?
ਨਹੀਂ ਜੀ ਨਹੀਂ, ਇਹ ਤੇ ਸਿਰਫ ਰਿਊਮਰਸ ਹੈ, ਐਸ ਸੱਚ ਕੋਈ ਏਦਾਂ ਦੀ ਗੱਲ ਨਹੀਂ ਹੈਗੀ ਕਿਉਂਕਿ ਉਹਦਾ ਆਲਰੇਡੀ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ। ਅਹ, ਜਦ ਜ- ਜਦੋਂ ਹੀ ਕੇਸ ਰਜਿਸਟਰ ਗਿਆ ਸੀ, ਬੈਕ ਟੂ ਬੈਕ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ ਤੇ ਕੱਲ ਜੋ ਸਰਚ ਕੀਤੀ ਉਹਦੇ ਵਿੱਚ ਉਹਨਾਂ ਦੇ ਪਾਸਪੋਰਟ ਵੀ ਮਿਲੇ ਆ, ਉਹਦੇ ਪ੍ਰਿਥੀ ਪ੍ਰਿਥੀ ਜੋ ਉਹਦੇ ਫਾਦਰ ਨੇ ਅਕਿਊਜ਼ ਨੇ, ਉਹਦੀ ਮਦਰ ਦਾ ਵਰਸ਼ਾ ਦਾ ਤੇ ਉਹਦੀ ਸਿਸਟਰ ਮਨੀਸ਼ਾ ਦਾ, ਤਿੰਨਾਂ ਦੇ ਜਿਹੜੇ ਪਾਸਪੋਰਟ ਹੈ ਉਹ ਵੀ ਰਿਕਵਰ ਕੀਤੇ ਗਏ ਆ ਕੱਲ।